ਤੇ ਗੱਲ ਕਰ ਲਈਏ ਵੀ ਨਸ਼ਾ ਛੁਡਾਊ ਕੇਂਦਰਾਂ ਦੀ, ਇਹਨਾਂ ਤੇ ਜਦੋਂ ਕੋਈ ਰੇਡ ਪੈਂਦੀ, ਕੋਈ ਰੌਲਾ ਪੈਂਦਾ ਤੇ ਕਾਫੀ ਗੋਲੀਆਂ ਗੋਲੀਆਂ ਨਿਕਲਦੀਆਂ ਰਹੀਆਂ, ਆਪਾਂ ਪਹਿਲਾਂ ਵੀ ਗੱਲ ਕੀਤੀ ਸੀ। ਪਰ ਮਸਲਾ ਹੁਣ ਇਹ ਹੈ ਕਿ ਬਈ ਇਹਦੇ ਵਿੱਚ ਵੀ ਮਿਲਾਵਟ ਹੋ ਜਾਂਦੀ ਹੈ, ਗੋਲੀਆਂ ਦੇ ਵਿੱਚ ਤੇ ਮਿਲਾਵਟ ਹੁੰਦੀ ਹੈ, ਜਿਹੜੀ ਰੇਡ ਪੈਂਦੀ ਉਹ 'ਚ ਵੀ ਮਿਲਾਵਟ ਹੋ ਜਾਂਦੀ ਹੈ। ਕਈ ਵਾਰੀ ਕੋਈ ਡਰੱਗ ਇੰਸਪੈਕਟਰ ਵਗੈਰਾ ਉਹ ਵੀ ਨਾਲ ਮਿਲੇ ਹੁੰਦੇ ਨੇ, ਇਹ ਮਸਲੇ ਵੀ ਹੁੰਦੇ ਆ ਜੀ।
ਨਹੀਂ, ਮਸਲਾ ਤਾਂ ਤੇ ਤੁਹਾਡੇ ਇੱਥੇ ਕੀ ਹੋਇਆ ਸੀਗਾ? ਇੱਕ ਡਰੱਗ ਇੰਸਪੈਕਟਰ ਫੜਿਆ ਨਹੀਂ ਸੀ ਜਿਹੜਾ ਮਾਨਸੇ ਲੱਗਾ ਸੀ?
ਹੂੰ
ਫਿਰ ਉਹਦੀ ਪ੍ਰਾਪਰਟੀ ਜੀ ਗਿੱਦੜਬਾਹਾ ਨਿਕਲ ਆਈ ਹੈ ਜੀ, ਹੁਣ ਉਹਦੀ ਡੱਬਵਾਲੀ ਨਿਕਲ ਆਈ ਹੈ ਜੀ, ਹੁਣ ਉਹਦੀ ਜ਼ੀਰਕਪੁਰ ਨਿਕਲ ਆਈ ਹੈ। ਮੈਂ ਕਿਹਾ ਨਿਕਲਦੀ ਨਿਕਲਦੀ ਕਿਤੇ ਗੋਆ ਬੀਚ ਤੇ ਨਾ ਨਿਕਲ ਆਵੇ।
ਹੂੰ <laughs> ਜੀ।
ਹੈਂ, ਤਾਂ ਗੱਲ ਇਹ ਆ ਕਿ ਬਈ ਇੱਕ ਬੰਸਲ ਨਾਂ ਦਾ ਵਿਅਕਤੀ, ਉਹਦੇ ਤੋਂ ਸਿਆਪਾ ਸਾਰਾ ਸਟਾਰਟ ਹੋਇਆ ਸੀਗਾ, ਜਿਹਦੇ ਨਾਮ ਤੇ ਬਾਈ ਨਸ਼ਾ ਛਡਾਊ ਕੇਂਦਰ ਸਨ, ਬਾਈ,
ਹੂੰ
ਮਤਲਬ ਕਿ ਅੱਧਾ ਪੰਜਾਬ ਤੇ ਉਹਨੇ ਹੀ ਲੀਜ਼ ਤੇ ਲੈ ਰੱਖਿਆ ਸੀਗਾ।
ਜੀ।
ਬਾਈ ਨਸ਼ਾ ਛਡਾਊ ਸੈਂਟਰ ਸਰ, ਉਹਦੀ ਕਮਾਈ ਤੁਸੀਂ ਮਤਲਬ ਕਿ ਕਲਪਨਾ ਨਹੀਂ ਕਰ ਸਕਦੇ ਕਿ ਇੱਕ ਦਿਨ ਦੀ ਕਿੰਨੀ ਹੋਏਗੀ।
ਕਿੰਨੀ ਹੁੰਦਾ ਇੱਥੇ ਆਪਾਂ ਵੇਖਦੇ ਹਾਂ ਜੀ ਨੇੜੇ ਕਿੰਨਾ ਰਸ਼ ਹੁੰਦਾ ਇੱਥੇ, ਬਹੁਤ ਜ਼ਿਆਦਾ।
ਬਿਲਕੁਲ ਜੀ, ਇੱਕ ਨੰਬਰ 'ਚ ਵੀ ਕਮਾਈ ਗਿਣ ਕੇ ਚੱਲੋ ਨਾ, ਬਾਈ ਨਸ਼ਾ ਛਡਾਊ ਸੈਂਟਰਾਂ ਦੀ ਪੰਜਾਬ 'ਚ ਬਹੁਤ ਜ਼ਿਆਦਾ ਕਮਾਈ ਬਣ ਜਾਂਦੀ ਹੈ ਜੀ।
ਹੂੰ ਬਹੁਤ ਬਣਦੀ ਜੀ।
ਤਾਂ ਗੱਲ ਇਹ ਆ ਕਿ ਉਹ ਫੜਿਆ ਗਿਆ, ਉਹ ਤੋਂ ਫੜੇ। ਹੁਣ ਉਹ ਵੀ ਮਤਲਬ ਕਿ ਹੁਣ ਪੰਜਾਬੀ ਦੇ ਵਿੱਚ ਜੇ ਉਹਨੂੰ ਸਮਝਣਾ ਹੋਵੇ ਕਿ ਯਾਰ ਆ ਤੁਸੀਂ ਦੇਖਿਆ ਹੋਣਾ ਜੇਬ ਦੇ ਥੱਲੇ ਗੋਲੀ ਰੱਖਦੇ ਆ, ਉਹ ਗੋਲੀ ਰਜਿਸਟਰਡ ਜਿਹੜਾ ਕੋਈ ਉੱਥੇ ਨਸ਼ਾ ਛੱਡਣ ਦਾ ਚਾਹਵਾਨ ਹੈ ਜਾਂ ਕਹਿ ਲਓ ਕਿ ਨਸ਼ਾ ਪੀੜਤ ਹੈ, ਉਹਨੂੰ ਉਹ ਦੇਣੀ ਹੁੰਦੀ ਹੈ ਫਾਰਮੈਲਿਟੀਆਂ ਕਰਕੇ, ਠੀਕ ਹੈ।
ਹੂੰ ਜੀ। ਹੂੰ
ਸਾਰੀ ਲਿਖਾ ਪੱਤਰੀ ਉਹਦੀ ਜਿਹੜੀ ਆ ਉਹ ਬਿਲਕੁਲ ਇੱਕ ਸੌ ਇੱਕ ਪਰਸੈਂਟ ਤੁਹਾਡੀ ਜਿਹੜੀ ਆ ਸਹੀ ਹੋਣੀ ਚਾਹੀਦੀ ਹੈ।
ਹੂੰ
ਮਤਲਬ ਕਿ ਸਾਰਾ ਕੰਪਨੀ ਦਾ ਟੈਂਡਰ ਲੱਗਦਾ, ਇਹਨਾਂ ਨੇ ਟੈਂਡਰ ਵੀ ਐਤਕੀ ਮਹਿੰਗਾ ਚੱਕਿਆ ਸੀਗਾ ਆਮ ਆਦਮੀ ਪਾਰਟੀ ਵਾਲਿਆਂ ਨੇ।
ਹੂੰ
ਫਿਰ ਉਸ ਤੋਂ ਬਾਅਦ ਇੱਕ ਦੋ ਨਸ਼ਾ ਛਡਾਊ ਕੇਂਦਰ ਜਿਹੜੇ ਇਸ ਤਰ੍ਹਾਂ ਦੇ ਸੀਗੇ, ਉਹਦੀ ਜਾਂਚ ਪੜਤਾਲ ਵੀ ਕੀਤੀ ਮੁਹਾਲੀ ਏਰੀਏ 'ਚ, ਉੱਥੇ ਵੀ ਸਟਾਕ 'ਚ ਗੜਬੜ ਪਾਈ ਗਈ।
ਜੀ।
ਉਹ ਫਾਈਲ ਸਿਹਤ ਮੰਤਰਾਲੇ ਕੋਲ ਪਈ।
ਹੂੰ
ਮੈਂ ਖੁਦ ਡਾਕਟਰ ਬਲਵੀਰ ਨੂੰ ਫੋਨ ਕੀਤਾ ਸੀਗਾ ਇਸ ਬਾਬਤ, ਪਰ ਕੁਝ ਨਹੀਂ, ਕਿਉਂਕਿ ਮੈਂ ਇਹਨਾਂ ਚੀਜ਼ਾਂ ਤੇ ਕੰਮ ਕੀਤਾ ਹੋਇਆ ਸਰ।
ਹੂੰ ਜੀ।
ਤਾਂ ਡਾਕਟਰ ਬਲਵੀਰ ਹੋਰਾਂ ਨੂੰ ਮੈਂ ਖੁਦ ਮਤਲਬ ਕਿ ਫੋਨ ਬੜੇ ਕਹ ਲਓ ਕਿ ਚਾਰੇ ਦੇ ਨਾਲ ਚਾਰਾ ਮਾਰ ਕੇ ਨਾ, ਮੈਂ ਬੜਾ ਚਾਰਾ ਲਾਇਆ, ਚਾਰਾ ਕੱਟਣ ਵਾਲਾ ਨਹੀਂ, ਚਾਰਾ ਮਾਰ ਕੇ ਗੱਲ ਕੀਤੀ ਕਿ ਮਸਲਾ ਹੱਲ ਹੋ ਜਾਏ, ਤਾਂ ਮਤਲਬ ਕਿ ਕੁਝ ਨਹੀਂ, ਕੁਝ ਨਹੀਂ ਨਿਕਲਿਆ।
ਹੂੰ ਹੂੰ ਜੀ। ਕੋਸ਼ਿਸ਼ ਜਿਹੜੀ ਹੈ ਤੁਹਾਡੇ ਵੱਲੋਂ ਜੀ। ਹੂੰ
ਅੱਛਾ, ਹੁਣ ਉਹ ਕੀ ਹੁੰਦਾ ਕਿ ਗਾਂਹ ਬਾਈ ਵਾਲਾ ਪੰਗਾ ਪੈ ਗਿਆ। ਉਹਦੇ ਵਿੱਚ ਇੱਕ ਡਰੱਗ ਇੰਸਪੈਕਟਰ ਸੀ, ਮੈਨੂੰ ਜੇ ਨਾਂ ਨਹੀਂ ਭੁੱਲਦਾ, ਰੂਪ ਮੀਤ ਕੇ ਰੂਪਪ੍ਰੀਤ, ਲੇਡੀ ਇੰਸਪੈਕਟਰ ਸੀਗੀ ਉਹ, ਡਰੱਗ ਇੰਸਪੈਕਟਰ।
ਜੀ। ਹੂੰ
ਮੁੜ ਕੇ ਉਹਦਾ ਪੰਗਾ ਪੈ ਗਿਆ ਜੀ। ਜਦੋਂ ਇਹ ਸਾਰਾ ਕੁਝ ਹੋਇਆ, ਇੱਥੋਂ ਕਹਿ ਲਓ ਕਿ ਵਾਈਸ ਵਾਈ ਜਿਹੜੀ ਈਡੀ ਨੇ ਲਈ, ਤੇ ਈਡੀ ਤੇ ਤੁਹਾਨੂੰ ਪਤਾ ਹੈ ਨਾ, ਉਹ ਤੇ ਕਹਿੰਦੀ ਆ ਕਿ ਬਸ ਤੁਸੀਂ ਮਾੜਾ ਜਿਹਾ ਨਾ ਮੌਕਾ ਦਿਓ ਤੇ ਸੱਟਾਂ ਸਾਡੀਆਂ ਵਰਦੀਆਂ ਦੇਖਿਓ ਕਿਵੇਂ ਆ।
ਜੀ। ਹੂੰ ਹੂੰ ਚੌਕਸ ਜੀ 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 ਚੌਕਸ ਸੀ ਆਪੇ ਮਾਰ।
ਤਾਂ ਈਡੀ ਇਹਦੇ ਵਿੱਚ ਹੁਣ ਇਨਵੋਲਵ ਹੋ ਗਈ ਆ।
ਹੂੰ
ਈਡੀ ਦੇ ਹਵਾਲੇ ਨਾਲ ਇਹ ਖਬਰ ਆ ਰਹੀ ਆ ਕਿ ਇਹਨਾਂ ਨੇ ਹੁਣ ਕੁਝ ਨਸ਼ਾ ਛਡਾਊ ਸੈਂਟਰਾਂ ਨੂੰ ਨਾ ਸਿਰਫ ਨੋਟਿਸ ਭੇਜੇ ਆ, ਬਲਕਿ ਕੁਝ ਲਾ ਲਓ ਅੱਧੀ ਦਰਜਨ ਦੇ ਕਰੀਬ ਡਰੱਗ ਇੰਸਪੈਕਟਰ ਪੰਜਾਬ ਦੇ ਉਹਨਾਂ ਦੇ ਰਡਾਰ ਤੇ ਆ ਗਏ ਕਿ ਭੱਜ ਹੁਣ ਕਿਤੇ ਭੱਜਣਾ।
ਹੂੰ। ਕਿਆ ਹੂੰ।
ਸਰ, ਇਹ ਗੱਲ ਇੱਥੋਂ ਕਹ ਲਓ ਕਿ ਅੱਜ ਦੇ ਸਮਾਚਾਰ ਖਤਮ ਹੁੰਦੇ ਆ, ਪਰ ਹੁਣ ਮੈਂ ਤੁਹਾਨੂੰ ਅਗਲੀ ਇੱਕ ਖਬਰ ਦੱਸਦਾ।
ਹੂੰ।
ਬਾਠ ਕੁੱਟਮਾਰ ਦਾ ਮਾਮਲਾ ਗਿਆ
ਜੀ।
ਤੇ ਮੈਂ ਤੁਹਾਨੂੰ ਉਸੇ ਦਿਨ ਕਿਹਾ ਸੀਗਾ ਕਿ ਇਹ ਗੱਲਾਂ ਇੱਥੇ ਨਹੀਂ ਰੁਕਦੀਆਂ ਹੁੰਦੀਆਂ। ਬਾਠ ਵਾਲੇ ਮਾਮਲੇ 'ਚ ਪੁਲਿਸ ਅਫਸਰ ਦੋ ਤਿੰਨ ਚੋਟੀ ਦੇ ਫਸ ਗਏ।
ਹੂੰ।
ਗਾਂਹ ਮੰਡੌਰ ਵਾਲਾ ਆ ਗਿਆ ਐਨਕਾਊਂਟਰ, ਤਾਂ ਉੱਥੇ ਦੋ ਜਾਂ ਇੱਕ ਤਾਂ ਫਿਰ ਅਧਿਕਾਰੀ ਫਸੂਗਾ।
ਜੀ ਬਿਲਕੁਲ। ਹੂੰ।
ਅਬੋਹਰ ਵਾਲਾ ਆ ਗਿਆ, ਚੋਟੀ ਦੇ ਚਾਰ ਪੰਜ ਆਲਾ ਅਧਿਕਾਰੀ ਫਸਣਗੇ ਉਹਦੇ 'ਚ।
ਹੂੰ।
ਫੇਰ ਕੁਝ ਮਤਲਬ ਕਿ ਅੱਗੇ ਆਪਾਂ ਕੰਟਰੋਵਰਸੀਆਂ ਦੇਖੀਆਂ ਨੇ, ਕੋਈ ਕਥਿਤ ਆਡੀਓ ਦਾ ਮਾਮਲਾ ਜਾਂ ਕੁਝ ਇਸ ਤਰ੍ਹਾਂ ਦਾ।
ਹੂੰ।
ਕੁੱਲ ਮਿਲਾ ਕੇ ਪੰਦਰਾਂ ਵੀਹ ਵੱਡੇ ਪੁਲਿਸ ਅਫਸਰ ਵਲੇਟ ਦੇਣਗੀਆਂ ਏਜੰਸੀਆਂ ਇੱਕੋ ਝਟਕੇ 'ਚ।
ਜੀ।
ਤੇ ਮੁੜ ਕੇ ਇਹੀ ਅਫਸਰ ਜਿਹੜੇ ਹੁੰਦੇ ਨੇ ਨਾ ਸਰ, ਇਹੀ ਗੇਮ ਪਲਟਾਉਂਦੇ ਆ।
ਹੂੰ।
ਸਾਡੀ ਇੱਕ ਫਿਲਮ 'ਚ ਡਾਇਲੌਗ ਸੀ, ਅਸੀਂ ਬਾਜ਼ੀਆਂ ਲਾਉਂਦੇ ਨਹੀਂ, ਬਾਜ਼ੀਆਂ ਪਲਟਾਉਂਦੇ ਆ।
ਹੂੰ।
ਇਹ ਬਾਜ਼ੀਆਂ ਪਲਟਾਉਂਦੇ ਨੇ ਸਰ, ਲਾਉਂਦੇ ਨਹੀਂ ਹੈ।
ਪਲਟਾਉਂਦੇ ਆ ਫਿਰ ਜੀ। ਹੂੰ।
ਕਈ ਬੰਦੇ ਹੁੰਦੇ ਆ ਉਹ ਬਾਜ਼ੀ ਲਾਉਂਦੇ ਨਹੀਂ, ਪਲਟਾਉਂਦੇ ਹੁੰਦੇ ਆ। ਤਾਂ ਗੱਲ ਇਹ ਆ ਕਿ ਇਹ ਬਾਜ਼ੀਆਂ ਪਲਟਾਉਣ ਵਾਲੇ ਸਾਬਤ ਹੋ ਜਾਂਦੇ ਆ।
ਪਾਉਂਦੇ ਆ ਜੀ। ਹੂੰ।
ਜਦੋਂ ਇਹਨਾਂ ਨੇ ਪਲਟੀ ਮਾਰ ਲਈ ਨੇੜੇ ਜੇ ਜਾ ਕੇ, ਤਾਂ ਫਾਈਲ ਕਿੱਥੇ ਪਈ ਆ?
ਜੀ। ਬਿਲਕੁਲ।
ਤੁਹਾਡੀ ਪਈ ਆ ਕੇਂਦਰ ਕੋਲ।
ਹੂੰ।
ਇਧਰੋਂ ਰੁਮਾਲ ਹਿੱਲਿਆ ਤੇ ਉਧਰੋਂ ਹਿੱਲੀ ਫੁਲਕਾਰੀ।
ਫੁਲਕਾਰੀ ਉਸ ਦੂਰ ਤੱਕ ਹਿੱਲ ਜਾਂਦੀ ਜੀ।
ਗੱਲ ਇਹ ਆ ਕਿ ਬਾਈ ਉਧਰੋਂ ਜਦੋਂ ਤੁਣਕਾ ਵੱਜੇਗਾ, ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ, ਤੇ ਇਧਰੋਂ ਗੁੱਡੀ ਚੜ੍ਹੇਗੀ, ਕਿਹਦੀ ਚੜ੍ਹੇਗੀ ਹੁਣ ਮੈਨੂੰ ਕਹਿਣ ਦੀ ਜ਼ਰੂਰਤ ਨਹੀਂ।
ਹੂੰ। ਜੀ। ਹਾਂ ਬਿਲਕੁਲ ਬਿਲਕੁਲ, ਕਹਿਣ ਦੀ ਲੋੜ।
ਤਾਂ ਇਹ ਜਿਹੜੇ ਪੁਲਿਸ ਅਧਿਕਾਰੀ, ਵੱਡੇ ਪੁਲਿਸ ਅਧਿਕਾਰੀ ਆ ਨਾ, ਇਹ ਉਹਨਾਂ ਨੇ ਹੱਥਾਂ ਹੇਠ ਕਰਨੇ ਸਭ ਤੋਂ ਪਹਿਲਾਂ, ਤੇ ਨਾਲ ਹੁਣ ਆ ਗਿਆ ਸਿਹਤ ਵਾਲੇ।
ਹੂੰ। ਜੀ। ਹੂੰ।
ਸਮਝਦੇ ਹੋ ਨਾ ਕਿਵੇਂ ਐਨਸੀਬੀ ਵਾਲੇ ਆ ਗਏ, ਨਾਰਕੋਟਿਕਸ ਵਾਲਾ ਮਾਮਲਾ ਆ ਗਿਆ, ਇਨਕਮ ਟੈਕਸ ਦੀਆਂ ਰੇਡਾਂ ਪੈ ਰਹੀਆਂ, ਇਨਕਮ ਟੈਕਸ ਨਾਲ ਜੁੜੇ ਵੱਡੇ ਵੱਡੇ ਕਾਰੋਬਾਰੀ।
ਜੀ। ਕਾਰੋਬਾਰੀ ਆ ਗਏ ਜੀ।
ਭੱਜ ਕੇ ਤਾਂ ਦੇਖੋ ਸਾਹਿਬ।
ਹੂੰ। ਵਕੀਲਾਂ ਤੇ ਰੇਡਾਂ ਵੇਲੇ ਸਾਰੇ ਕਿਤੇ ਲਗਭਗ ਸਾਰੇ ਖੇਤਰਾਂ ਚੋਂ ਬੰਦੇ ਚੁਣ ਲਏ ਸਮਝ ਲਓ।
ਹਾਂਜੀ, ਉਹੀ ਮੈਂ ਕਹਿ ਰਿਹਾ ਕਿ ਅਸਲੀ ਖਬਰ ਇਹਦੇ ਵਿੱਚ ਆ ਛੁਪੀ ਹੋਈ ਆ।
ਹਾਂ ਜੀ ਜੀ ਜੀ।
ਖਬਰ ਦੇ ਹੇਠਾਂ, ਖਬਰ ਦੀ ਪਰਤ ਦੇ ਹੇਠਾਂ ਜੇ ਤੁਸੀਂ ਖਬਰ ਪੱਟੋਗੇ ਤਾਂ ਇਹ ਖਬਰ ਨਿਕਲਦੀ ਹੈ ਸਾਹਿਬ।
ਜੀ ਜੀ ਬਿਲਕੁਲ ਬਿਲਕੁਲ। ਖੈਰ ਇੱਕ ਉਮੀਦ ਬਾਈ ਜੀ, ਸ਼ੁਕਰੀਆ ਬਹੁਤ ਬਹੁਤ। ਨਵੇਂ ਕਹਿੰਦੇ ਬਾਈ ਸਬਸਕ੍ਰਾਈਬਰਾਂ ਤੁਹਾਡੇ ਬਹੁਤ ਬਹੁਤ ਸਵਾਗਤ ਤੁਹਾਡਾ, ਬਹੁਤ ਸ਼ੁਕਰੀਆ ਜੀ। ਤੇ ਸ਼ੁਕਰੀਆ ਸ਼ੁਕਰੀਆ ਦੋਸਤੋ, ਮਿਹਰਬਾਨੀ ਤੁਹਾਡੀ। ਸਰਕਾਰੀ ਗੋਲੀ ਕਿਹੜੀ ਹੁੰਦੀ ਬਾਈ? ਰਜਿੰਦਰ ਸ਼ਰਮਾ ਜੀ ਕਹਿ ਰਹੇ ਨੇ ਸਰਕਾਰੀ ਗੋਲੀ ਬਸ ਉਹੀ ਹੁੰਦੀ ਹੈ ਜਿਹੜੀ ਸਰਕਾਰੀ ਸੈਂਟਰਾਂ 'ਚ ਇੱਕ ਆਥੋਰਾਈਜ਼ਡ ਤਰੀਕੇ ਨਾਲ ਮਿਲਦੀ ਹੈ, ਪਰ ਜਿਹੜੀਆਂ ਬਈ ਧੱਕੇ ਨਾਲ ਮਿਲਦੀਆਂ, ਬਲੈਕਮੇਲ 'ਚ ਮਿਲਦੀਆਂ, ਉਹ ਜਿਹੜੀਆਂ ਸਰਕਾਰੀ ਤੋਂ ਬਾਹਰ ਹੋ ਜਾਂਦੀਆਂ ਨੇ। ਤੇ ਉਹਨਾਂ ਦੇ ਪਿੱਛੇ ਰੌਲੇ ਜਿਹੜੇ ਪੈ ਰਹੇ ਨੇ ਤੇ ਉਹਨਾਂ ਰੌਲਿਆਂ ਦੇ ਪਿੱਛੇ ਕਿਹੜੇ ਰੌਲੇ ਨੇ ਉਹ ਤੁਹਾਨੂੰ ਅਸੀਂ ਦੱਸ ਹੀ ਦਿੱਤਾ। ਖੈਰ ਇੱਕ ਰੌਲਾ ਵੀ ਹੈ, ਇੱਕ ਚਰਚਾ ਵੀ ਹੈ ਤੇ ਇੱਕ ਖਬਰ ਵੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਉਪ ਰਾਸ਼ਟਰਪਤੀ ਜਗਦੀਪ ਧਨਖੜ ਜੀ ਕਹਿੰਦੇ ਵੀ ਅਸਤੀਫਾ ਦੇ ਗਏ ਨੇ ਤੇ ਹਵਾਲਾ ਉਹਨਾਂ ਨੇ ਇਹ ਦਿੱਤਾ ਕਿ ਮੇਰੀ ਸਿਹਤ ਨਹੀਂ ਠੀਕ ਤੇ ਡਾਕਟਰ ਨੇ ਮੈਨੂੰ ਕਿਹਾ ਵੀ ਤੁਸੀਂ ਆਰਾਮ ਕਰੋ ਤੇ ਮੈਂ ਡਾਕਟਰ ਦੀ ਗੱਲ ਮੰਨਦੇ ਹੋਏ ਅਸਤੀਫਾ ਦੇ ਰਿਹਾ। ਪਰ ਉਹ ਅਸਤੀਫੇ ਦੀ ਚਰਚਾ ਕਾਫੀ ਹੈ ਜੀ। ਜਿਹੜੇ ਵਿਰੋਧੀ ਨੇ ਉਹ ਗੱਲ ਕਰ ਰਹੇ ਨੇ ਵੀ ਕਾਰਨ ਕੀ ਹੈ, ਅਚਾਨਕ ਹੀ ਸਿਹਤ ਦਾ ਹਵਾਲਾ ਦੇ ਕੇ ਤੇ ਇੱਕੋ ਦਮ ਕਿਵੇਂ ਅਸਤੀਫਾ ਦੇ ਗਏ, ਕਾਰਨ ਕੋਈ ਨਾ ਕੋਈ ਵਿੱਚ ਹੋ ਰਿਹਾ।
ਨਹੀਂ, ਕਾਰਨ ਤੇ ਬੀਬੀ ਅਨਮੋਲ ਦਾ ਨਹੀਂ ਲੱਭਣ ਡਿਆ ਤੇ ਉਹ ਕਾਰਨ ਕਿੱਥੋਂ ਲੱਭ ਲੋਗੇ ਤੁਸੀਂ?
ਹੂੰ।
ਉਹ ਤੇ ਉਪ ਰਾਸ਼ਟਰਪਤੀ ਹੈ ਇੱਥੇ।
ਲੱਭ ਕੇ ਦਿਖਾ ਹੈ।
ਹਾਂਜੀ, ਇੱਥੇ ਤੇ ਸਾਡੀ ਜਿਹੜੀ ਵਿਧਾਇਕਾ ਬੀਬੀ ਆ, ਉਹ ਉਹਦਾ ਹੀ ਬੁਝਾਰਤ ਬਣ ਗਈ ਅਸਤੀਫਾ ਕਿ ਕੀ ਕਾਰਨ ਹੋਇਆ, ਕੀ ਨਹੀਂ ਹੋਇਆ।
ਜੀ, ਗਿਆ ਕਿਵੇਂ ਤੇ ਆਇਆ ਕਿਵੇਂ?
ਸਰ, ਇੰਡੀਆ ਦੀ ਰਾਜਨੀਤੀ 'ਚ ਅਸਤੀਫਾ ਵੈਸੇ ਵੀ ਲਤੀਫਾ ਹੀ ਬਣ ਗਿਆ, ਚੁਟਕਲਾ ਹੈ।
ਹੂੰ। ਜੀ।
ਮਤਲਬ ਕੋਈ ਅਸਤੀਫਾ ਦਿੰਦਾ ਤੇ ਅਗਲੇ ਦਿਨ, ਜਿਵੇਂ ਭਗਵੰਤ ਮਾਨ ਹੀ ਇੱਕ ਦਿਨ ਸੁਣਾ ਰਹੇ ਸੀ, ਉਹ ਆਪਦੀਆਂ ਸਕਿੱਟਾਂ ਜਿਹੜੀਆਂ ਨੇ ਉਹ ਕਦੇ ਨਹੀਂ ਭੁੱਲਦੇ, ਜੋ ਉਹਨਾਂ ਨੇ ਮਤਲਬ ਉਹ ਵੀ ਉਹਨਾਂ ਦੀਆਂ ਰਚਨਾਵਾਂ ਨੇ।
ਰਚਨਾਵਾਂ। ਹੂੰ।
ਉਹ ਕਹਿੰਦੇ ਵੀ ਕਿਸੇ ਪਾਰਟੀ ਦੇ ਦਫ਼ਤਰ ਦੇ ਵਿੱਚ ਅੱਗ ਲੱਗ ਗਈ।
ਹੂੰ।
ਜਿਸ ਵੇਲੇ ਅੱਗ ਲੱਗ ਗਈ ਤੇ ਫਾਇਰ ਬ੍ਰਿਗੇਡ ਨੂੰ ਕਿਸੇ ਨੇਤਾ ਨੇ ਫੋਨ ਕੀਤਾ ਕਿ ਭੱਜ ਕੇ ਆਓ, ਭੱਜ ਕੇ ਅੱਗ ਬੁਝਾਓ, ਸਾਡੇ ਤੇ ਝੰਡੇ ਗਏ, ਬੈਨਰ ਗਏ, ਪੋਸਟਰ ਗਏ।
ਜੀ। ਹੂੰ।
ਲਓ ਜੀ, ਫਾਇਰ ਬ੍ਰਿਗੇਡ ਨੇ ਤਿਆਰੀ ਵਿੱਢ ਲਈ। ਉਸੇ ਸ਼ਖਸ ਨੇ ਕੁਝ ਮਿੰਟਾਂ ਬਾਅਦ ਫੇਰ ਫੋਨ ਕੀਤਾ ਕਿ ਨਹੀਂ ਨਹੀਂ, ਰਹਿਣ ਦਿਓ, ਕੰਮ ਹੋ ਗਿਆ, ਹੁਣ ਆਉਣ ਦੀ ਲੋੜ ਨਹੀਂ।
ਜੀ।
ਨਾ ਕਹੇ ਸਰ, ਅੱਗ ਤੇ ਕਾਬੂ ਪਾ ਲਿਆ ਗਿਆ। ਉਹਨੇ ਕਿਹਾ ਨਹੀਂ ਸਰ, ਹੁਣ ਮੈਂ ਪਾਰਟੀ ਬਦਲ ਲਈ ਆ, ਉਹ ਹੁਣ ਵਿਰੋਧੀ ਪਾਰਟੀ ਦਾ ਦਫ਼ਤਰ ਹੋ ਗਿਆ।
ਆਹੋ, ਹੁਣ ਚੱਲਣ ਦਿਓ ਉਧਰ।
ਗੱਲ ਬੜੀ ਮਾਇਨਾ ਖੇਜ਼ ਆ, ਮਾਨ ਸਾਹਿਬ ਵੀ ਕਈ ਵਾਰ ਗੱਲ ਟਿਕਾਣੇ ਲਾ ਜਾਂਦੇ ਆ।
ਹੂੰ। ਟਿਕਾਣੇ ਲਾ ਜੀ।
ਤਾਂ ਗੱਲ ਇਹ ਆ ਕਿ ਅੱਜ ਕੱਲ ਦਾ ਅਸਤੀਫਾ ਕੁਝ ਇਸ ਤਰ੍ਹਾਂ ਦਾ, ਸ਼ਾਮ ਨੂੰ ਅਗਲਾ ਅਸਤੀਫਾ ਦਿੰਦਾ, ਤੜਕੇ ਉੱਠ ਕੇ ਤੇ ਉਹ ਕਿਸੇ ਹੋਰ ਪਾਰਟੀ ਦੇ ਵਿੱਚ ਕੁਰਸੀ ਤੇ ਜਚਿਆ ਹੁੰਦਾ, ਉਹ ਕਹਿੰਦਾ ਮੇਰੀ ਆਤਮਾ ਜਾਗ ਪਈ ਆ।
ਜੀ ਜੀ। ਜੀ। ਹੂੰ।
ਮਤਲਬ ਕਿ ਅਸਤੀਫੇ, ਅੱਛਾ, ਇੱਕ ਦਾ ਅਸਤੀਫਾ ਲੈਂਦੇ ਆ ਉਹ ਜੀ ਮਹੀਨਿਆਂ ਬੱਧੀ, ਸਾਲਾਂ ਬੱਧੀ ਅਸਤੀਫਾ ਮਨਜ਼ੂਰ ਹੀ ਨਹੀਂ ਹੁੰਦਾ।
ਹੂੰ, ਚੱਲੀ ਜਾਂਦਾ, ਪਤਾ ਹੀ ਨਹੀਂ ਲੱਗਦਾ।
ਕਿਉਂ? ਕਿਉਂਕਿ ਨਿਯਮ ਨਿਯਮ ਹੀ ਨੋਟੀਫਾਈਡ ਨਹੀਂ ਸੀ ਹੈਗੇ।
ਹੂੰ।
ਸੁਖਪਾਲ।